ਸਰਹਿੰਦ ਰੇਲਵੇ ਸਟੇਸ਼ਨ ਦੇ ਨੇੜੇ ਇੱਕ ਵੀਡੀਓ ਗੇਮ ਦੀ ਦੁਕਾਨ ਵਿੱਚ ਭਿਆਨਕ ਅੱਗ ਲੱਗ ਗਈ। ਅੱਗ ਇੰਨੀ ਭਿਆਨਕ ਸੀ ਕਿ ਐਲ ਸੀ ਡੀ, ਪਤੰਗਾਂ, ਖੇਡ ਸਮਾਨ ਅਤੇ ਰੱਸੀਆਂ ਸਮੇਤ ਲਗਭਗ ਪੱਚੀ ਲੱਖ ਰੁਪਏ ਦਾ ਸਮਾਨ ਸੜ ਕੇ ਰਾਖ ਹੋ ਗਿਆ। ਇਹ ਮੰਜ਼ਰ ਦੇਖ ਕੇ ਦੁਕਾਨਦਾਰ ਬੇਹੋਸ਼ ਹੋ ਗਿਆ, ਜਿਸ ਨੂੰ ਹੋਰ ਦੁਕਾਨਦਾਰਾਂ ਨੇ ਤੁਰੰਤ ਹਸਪਤਾਲ ਵਿੱਚ ਭਰਤੀ ਕਰਵਾਇਆ। ਫਾਇਰ ਅਫਸਰ ਹਰਪ੍ਰੀਤ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਕਿਸੇ ਨੇ ਫੋਨ ਕਰਕੇ ਅੱਗ ਬਾਰੇ ਸੂਚਿਤ ਕੀਤਾ, ਜਿਸ ਤੋਂ ਬਾਅਦ ਉਹ ਆਪਣੀ ਟੀਮ ਨਾਲ ਮੌਕੇ ਤੇ ਪਹੁੰਚੇ। ਕਰੀਬ ਛੇ ਘੰਟਿਆਂ ਦੀ ਕਾਸ਼ਤ ਤੋਂ ਬਾਅਦ ਛੇ ਤੋਂ ਸੱਤ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਦੀ ਮਦਦ ਦੇ ਨਾਲ ਅੱਗ ਤੇ ਕਾਬੂ ਪਾਇਆ ਗਿਆ। ਉਹਨਾਂ ਨੇ ਦੱਸਿਆ ਕਿ ਅੱਗ ਬੁਝਾਉਣ ਦੌਰਾਨ ਇੱਕ ਵਿਅਕਤੀ ਵੀ ਮਦਦ ਕਰ ਰਿਹਾ ਸੀ, ਜੋ ਦੂਜੀ ਮੰਜ਼ਲ ਤੋਂ ਡਿੱਗ ਗਿਆ ਅਤੇ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ। ਉਸ ਨੂੰ ਇਲਾਜ ਲਈ ਸਿਵਲ ਹਸਪਤਾਲ ਫਤਿਹਗੜ੍ਹ ਸਾਹਿਬ ਵਿੱਚ ਦਾਖਲ ਕਰਵਾਇਆ ਗਿਆ।
ਜੀ ਸਾਨੂੰ ਕੋਈ ਤਕਰੀਬਨ ਗਿਆਰਾਂ ਵੱਜ ਕੇ ਪੰਜਾਹ ਪਚਵੰਜਾ ਮਿੰਟ ਤੇ ਕਾਲ ਆਈ ਜੀ ਕਿ ਇੱਥੇ ਰਕੇਸ਼ ਕੁਮਾਰ ਗੱਬਰ ਸਿੰਘ ਦੀ ਨਾਂ ਦੀ ਦੁਕਾਨ ਤੇ ਅੱਗ ਲੱਗੀ ਹੈ ਤੇ ਪਹੁੰਚਿਆ ਜਾਵੇ। ਜਦੋਂ ਇੱਥੇ ਜਾ ਕੇ ਵੇਖਿਆ ਤੇ ਬਹੁਤ ਜ਼ਿਆਦਾ ਅੱਗ ਦੀਆਂ ਲਾਟਾਂ ਨਿਕਲ ਰਹੀਆਂ ਸੀ ਤੇ ਜਿੱਥੇ ਜਾ ਕੇ ਬਹੁਤ ਯਾਨੀ ਕਿ ਵੇਖਿਆ ਗਿਆ ਬਹੁਤ ਭਾਰੀ ਨੁਕਸਾਨ ਹੋਣ ਤੋਂ ਹੋਇਆ ਸੀ ਤੇ ਆਪਾਂ ਬ- ਜਾ ਕੇ ਬਚਾਅ ਕੀਤਾ। ਉੱਤੇ ਕਾਫੀ ਜ਼ਿਆਦਾ ਮੁਸ਼ੱਕਤ ਕਰਨ ਤੋਂ ਬਾਅਦ ਪੰਜ ਤੋਂ ਛੇ ਘੰਟੇ ਲੱਗ ਗਏ ਸਾਨੂੰ ਅੱਗ 'ਤੇ ਕਾਬੂ ਪਾਉਂਦਿਆਂ ਪਾਉਂਦਿਆਂ। ਤਕਰੀਬਨ ਪੰਜ ਤੋਂ ਸੱਤ ਗੱਡੀਆਂ ਵੀ ਅਸੀਂ ਲਾਈਆਂ ਅੱਗ 'ਤੇ ਕਾਬੂ ਪਾਉਣ ਲਈ। ਬਾਕੀ ਮਾਲਕ ਦੇ ਦੱਸਣ ਦੇ ਅਨੁਸਾਰ ਪੱਚੀ ਵੀਹ ਤੋਂ ਪੱਚੀ ਲੱਖ ਦਾ ਨੁਕਸਾਨ ਹੋ ਗਿਆ ਜੀ।
ਕੀ ਕੁਝ ਨੁਕਸਾਨ ਹੈ ਗਿਆ ਉਹਨਾਂ ਦਾ?
ਨੁਕਸਾਨਿਆ ਹੁਣ ਦੁਕਾਨ ਦੇ ਅੰਦਰ ਜਿਵੇਂ ਜੀ ਐਲ ਸੀ ਡੀਆਂ ਪਈਆਂ ਸੀ, ਗੇਮਾਂ ਦਾ ਸਮਾਨ ਪਿਆ ਸੀ, ਹੋਰ ਸੀ ਬੱਚਿਆਂ ਦਾ, ਪਤੰਗਾਂ ਵਗੈਰਾ ਸੀ, ਇਹ ਕਾਫੀ ਸਮਾਨ ਨੁਕਸਾਨਿਆ ਗਿਆ।
ਕੋਈ ਜ਼ਖਮੀ ਵੀ ਹੋਇਆ ਇਹਦੇ ਵਿੱਚ?
ਜ਼ਖਮੀ ਇੱਕ ਜੀ ਜਿੱਦਾਂ ਮਹੱਲੇਦਾਰੀ ਚ ਨਾਲ ਕੋਈ ਮਦਦ ਕਰਨ ਲਈ ਆਇਆ ਸੀ ਉਹ ਮੁੰਡਾ, ਉਹਦਾ ਪੈਰ ਸਲਿੱਪ ਕਰ ਗਿਆ, ਉਹ ਡਿੱਗ ਪਿਆ ਜੀ, ਉਹਦੇ ਸੱਟ।
ਹੁਣ ਅੱਗ ਤੇ ਕਾਬੂ ਪਾ ਲਿੱਤਾ ਗਿਆ?
ਹਾਂਜੀ, ਅੱਗ ਤੇ ਕਾਬੂ।
ਕਾਰਨਾਂ ਦਾ ਪਤਾ ਲੱਗਿਆ ਕੁਝ?
ਕਾਰਨ ਜੀ ਸ਼ੋਰਟ ਸਰਕਟ ਹੀ ਹੈ।